ਮਣੀ ਥੋੜਾ ਤਾਂ ਪਿੱਛੇ ਆਇਆ।
ਬੋਲਾਂ।
ਹਾਂਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਵਿਚਾਰ ਚਰਚਾ ਹੋਈ?
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸੀ, ਜਿਹੜੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਲਈ ਹੈ ਔਰ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਏਜੰਡੇ ਆ, ਉਹ ਰੂਟੀਨ ਦੇ ਆ, ਜਿਹੜੇ ਸਾਡੇ ਪ੍ਰਬੰਧਕ ਨਾਲ ਸੰਬੰਧਿਤ ਹੁੰਦੇ ਆ। ਪ੍ਰਬੰਧਕ ਏਜੰਡਿਆਂ ਤੇ ਜ਼ਿਆਦਾ ਵਿਚਾਰ ਹੋਈ ਹੈ। ਉਹਦੇ ਨਾਲ ਦੀ ਨਾਲ ਜਿਹੜਾ ਵਿਸ਼ੇਸ਼ ਅੱਜ ਦੀ ਮੀਟਿੰਗ ਦਾ ਏਜੰਡਾ, ਉਹ ਇਹ ਹੈ ਕਿ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਸੰਜੀਦਗੀ ਦੇ ਨਾਲ ਇਹ ਗੱਲ ਆਪਣੇ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਕਿ ਆਪਾਂ ਨੂੰ ਆ ਜਿਹੜੀਆਂ ਦੋ ਵੱਡੀਆਂ ਸ਼ਤਾਬਦੀਆਂ, ਜਿਹੜਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਸ਼ਤਾਬਦੀ ਸਮਾਗਮ ਜਿਹੜਾ 450 ਸਾਲਾ ਅੰਮ੍ਰਿਤਸਰ 13 ਤੇ 14 ਸਤੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਨਾਲ ਦੀ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਜਿਹੜੀ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ, ਉਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਉਹ ਸ਼ਤਾਬਦੀਆਂ ਦੇ ਪ੍ਰੋਗਰਾਮ ਤੋਂ ਇਲਾਵਾ ਪ੍ਰਧਾਨ ਜੀ ਨੇ ਇਹ ਸਾਰੇ ਮੈਂਬਰ ਸਾਹਿਬਾਨ ਨਾਲ ਵਿਚਾਰ ਕੀਤੀ ਹੈ, ਜਿਹਨੂੰ ਅਮਲੀ ਰੂਪ ਚ ਲਿਆਉਣ ਦਾ ਬੜਾ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਜਿਹੜਾ ਧਰਮ ਪ੍ਰਚਾਰ ਦੀ ਲਹਿਰ ਹੈ, ਆਪਾਂ ਕੋਸ਼ਿਸ਼ ਕਰੀਏ ਕਿ ਸ਼ਤਾਬਦੀ ਤੋਂ ਪਹਿਲਾਂ ਸ਼ੁਰੂ ਹੋ ਜਾਏ, ਨਹੀਂ ਤੇ ਘੱਟੋ ਘੱਟ ਸ਼ਤਾਬਦੀ ਤੋਂ ਬਾਅਦ ਧਰਮ ਪ੍ਰਚਾਰ ਦੀ ਲਹਿਰ ਨੂੰ ਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਹਲਕਾ ਹੈ, ਉਹ ਹਲਕੇ ਦੇ ਹਿਸਾਬ ਨਾਲ ਘੱਟੋ ਘੱਟ ਇੱਕ ਮਹੀਨੇ ਦੋ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਉਲੀਕ ਕੇ ਉਹਦੇ ਸੰਬੰਧ ਜੋ ਵੀ ਲੋੜੀਂਦੇ ਕਾਰਜ ਨੇ, ਉਹ ਆਰੰਭੇ ਜਾਣ, ਤਾਂ ਕਿ ਧਰਮ ਪ੍ਰਚਾਰ ਦੇ ਲਹਿਰ ਦੀ ਪ੍ਰਚੰਡ ਰੂਪ ਵਿੱਚ ਲਾਗੂ ਕੀਤਾ ਜਾਵੇ ਤੇ ਇਹਨੂੰ ਹਲਕਾ ਪੱਧਰ ਤੇ ਪਿੰਡ ਪੱਧਰ ਤੱਕ ਪਹੁੰਚਾਇਆ ਜਾਵੇ। ਇਹਦੇ ਸੰਬੰਧ ਵਿੱਚ ਜਿਹੜਾ ਆਲਰੇਡੀ ਜਿਹੜਾ ਸਾਡੇ ਬਾਰਡਰ ਦੇ ਸਟੇਟ ਹੈਗੇ ਨੇ ਜ਼ਿਲ੍ਹੇ, ਇਹਦੇ ਵਿੱਚ ਧਰਮ ਪ੍ਰਚਾਰ ਦੇ ਤਕਰੀਬਨ 200-250 ਜਿਹੜਾ ਸਾਡਾ ਪ੍ਰਚਾਰਕ ਹੈ, ਜਿਹੜੇ ਸਾਡੇ ਵਲੰਟੀਅਰ ਪ੍ਰਧਾਨ ਸਾਹਿਬ ਨੇ ਪ੍ਰਚਾਰ ਵਾਸਤੇ ਭਰਤੀ ਕੀਤੇ ਸੀ, ਪਿਛਲੇ ਸਮੇਂ 'ਚ ਉਹਨਾਂ ਨੂੰ ਇਹ ਸੇਵਾ ਦਿੱਤੀ ਸੀ, ਉਹ ਬਹੁਤ ਹੀ ਭਾਵਨਾ ਦੇ ਨਾਲ ਜੋ ਜੋ ਡਿਊਟੀ ਦਫ਼ਤਰ ਵੱਲੋਂ ਲੱਗੀ ਹੈ, ਉਹ ਪ੍ਰਚਾਰ ਕਰ ਰਹੇ ਨੇ। ਬਹੁਤ ਵੱਡੇ ਸਮਾਗਮ ਆਲਰੇਡੀ ਹੋਏ ਨੇ। ਈਵਨ then ਭਾਵੇਂ ਕਿ ਸਮੁੱਚਾ ਪੰਜਾਬ ਜਿਹੜਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ 'ਚ ਰੁੱਝਿਆ ਸੀ, ਪਰ ਜਿਹੜੀ ਸਾਡੀ ਪ੍ਰਚਾਰ ਦੀ ਮੁਹਿੰਮ ਹੈ, ਉਹ ਬਾਦਸਤੂਰ ਚੱਲੀ ਹੈ। ਔਰ ਸਾਡੇ ਧਰਮ ਪ੍ਰਚਾਰ ਦੇ ਜਿਹੜੇ ਸਕੱਤਰ ਕਾਹਲੋਂ ਸਾਹਿਬ ਨੇ, ਉਹਨਾਂ ਨੇ ਮੀਟਿੰਗ ਦੇ ਵਿੱਚ ਐਕਸਪਲੇਨ ਕੀਤਾ ਕਿ ਇਲੈਕਸ਼ਨ ਦੇ ਦੌਰਾਨ ਵੀ ਤਕਰੀਬਨ ਸਾਡੇ 5-6 ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਜਿਹੜੇ ਥਾਂ ਪਰ ਥਾਂ ਹੋਏ ਨੇ। ਭਾਵੇਂ ਕਿ ਰੁਝੇਵਿਆਂ ਕਰਕੇ, ਇਲੈਕਸ਼ਨ ਦੇ ਰੁਝੇਵਿਆਂ ਕਰਕੇ ਬਹੁਤਾ ਸੰਗਤ ਦੀ ਸ਼ਮੂਲੀਅਤ ਨਹੀਂ, ਪਰ ਕਿਤੇ 100, ਕਿਤੇ 150, ਕਿਤੇ 200, 250, 300 ਤੱਕ ਦੀ ਵੀ ਗਿਣਤੀ ਅੰਮ੍ਰਿਤ ਸੰਚਾਰ ਦੀ ਉਹ ਸਮੇਂ ਦੌਰਾਨ ਸਵਾ ਮਹੀਨੇ, ਡੇਢ ਮਹੀਨੇ ਦੇ ਵਿੱਚ ਵਿੱਚ ਹੋਈ ਹੈ। ਔਰ ਇਸੇ ਹੀ ਧਰਮ ਪ੍ਰਚਾਰ ਦੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਪ੍ਰਧਾਨ ਸਾਹਿਬ ਨੇ ਬਹੁਤ ਸਟ੍ਰੈਸ ਦੇ ਕੇ, ਜ਼ੋਰ ਦੇ ਕੇ ਸਾਰੇ ਮੈਂਬਰ ਸਾਹਿਬ ਨੂੰ ਕਿਹਾ ਔਰ ਇਹਦੇ ਸੰਬੰਧ ਵਿੱਚ ਸਾਰਾ ਪ੍ਰੋਗਰਾਮ ਆਉਣ ਵਾਲੇ ਸਮੇਂ ਫਾਈਨਲ ਕੀਤਾ ਜਾਊਗਾ, ਕਿਸ ਤਰੀਕੇ ਨਾਲ ਕਿਹੜੇ ਇਲਾਕੇ 'ਚ ਸ਼ੁਰੂ ਕਰਨਾ ਹੈ।
ਤੇ ਨਾਲ ਦੇ ਨਾਲ ਜਿਹੜੀਆਂ ਸ਼ਤਾਬਦੀਆਂ ਦਾ ਮੁੱਖ ਪ੍ਰੋਗਰਾਮ ਹੈ, ਪਹਿਲਾਂ ਤਾਂ ਆਲਰੇਡੀ ਚੱਲ ਰਿਹਾ, ਉਹ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਹੈ। ਉਹਦੇ ਸੰਬੰਧ ਵਿੱਚ ਸਮੁੱਚੇ ਜਥੇਬੰਦੀਆਂ ਜਿੰਨੀਆਂ ਪੰਥ ਦੀਆਂ ਧਾਰਮਿਕ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਬਹੁਤ ਵੱਡਾ ਹੁੰਗਾਰਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲਾਕੇ ਜਿੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ 350 ਸਾਲਾ, 350, 400 ਸਾਲਾ ਗੁਰੂ ਸਾਹਿਬ ਦੀ ਜਿਹੜੀ ਹੈ ਆਪਣਾ ਜੋਤੀ ਦੇ ਸਮੂਹ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਇਲਾਕੇ 'ਚ ਵਿਸ਼ੇਸ਼ ਤੌਰ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਅਸੀਂ ਉੱਥੇ ਇੱਕ ਇਲਾਕੇ ਦੇ ਪਤਵੰਤੇ ਸੱਜਣਾਂ ਦੀ ਮੀਟਿੰਗ ਕੀਤੀ, ਜਿਨ੍ਹਾਂ ਕੋਲ ਰਾਏ ਲਈਆਂ, ਵਿਚਾਰਾਂ ਲਈਆਂ ਸੀ ਔਰ ਉਹਦੇ ਵਿੱਚ ਵੀ ਬੜੇ ਵੱਡੇ ਪੱਧਰ ਤੇ ਜਿਹੜੀ ਸ਼ਮੂਲੀਅਤ ਕੀਤੀ ਸਾਰੇ ਇਲਾਕੇ ਦੇ ਔਰ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਾਂ ਪਤਵੰਤੇ ਸੱਜਣ ਨੇ, ਉਹਨਾਂ ਨੂੰ ਉਚੇਚੇ ਤੌਰ ਤੇ। ਇਸ ਵਾਸਤੇ ਅੱਜ ਦੀ ਜਿਹੜੀ ਮੇਨ ਹੈ ਐਗਜ਼ੈਕਟਿਵ ਦੀ ਮੀਟਿੰਗ ਦਾ ਮੁੱਖ ਏਜੰਡਾ ਤੇ ਚਲੋ ਲੋਕਲ ਹੈ, ਰੂਟੀਨ ਵਾਈਜ਼ ਹੈ, ਜਿਹੜੇ ਪ੍ਰਬੰਧਕੀ ਸਾਡੇ ਏਜੰਡੇ ਹੁੰਦੇ ਆ, ਉਹਨਾਂ ਤੇ ਵਿਚਾਰ ਹੋਈ ਹੈ ਡਿਟੇਲ। ਨਾਲ ਦੀ ਨਾਲ ਇਹ ਜਿਹੜਾ ਪ੍ਰੋਗਰਾਮ ਵਿਸ਼ੇਸ਼ ਅੱਜ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ।
ਮਹਿਤਾ ਸਾਹਿਬ।
ਦੇਖੋ, ਕੁਲਵਿੰਦਰ ਕੌਰ ਨੇ, ਕਿਉਂਕਿ ਕੋਈ ਉਹਦੀ ਜਾਤੀ ਦੁਸ਼ਮਣੀ ਨਹੀਂ, ਉਹ ਐਜ਼ ਏ ਆਫੀਸਰ ਏਅਰਪੋਰਟ ਤੇ ਡਿਊਟੀ ਕਰ ਰਹੀ ਹੈ। ਕਿਉਂਕਿ ਕੰਗਨਾ ਰਨੌਤ ਉਹ ਆ ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਤੇ 100-100 ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਐਸ ਵੱਡੇਰੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ। ਤੇ ਉਹਨੂੰ ਬੜਾ ਵੱਡਾ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ, ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਨੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ 100-100 ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਇਹਦਾ ਕਮੈਂਟ। ਔਰ ਕੰਗਨਾ ਰਨੌਤ ਉਹ ਆ ਜਿਹਦੇ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ, ਉਹਨੂੰ ਛੱਡੋ, ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਆਹ ਹੈਰਾਨੀ ਦੀ ਗੱਲ ਹੈ, ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ ਬੀਜੇਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ, ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਉਹ ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਤੇ ਕਰ ਦਿੱਤੀ। ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ ਔਰ ਉਹਦਾ ਰਿਐਕਸ਼ਨ ਏਅਰਪੋਰਟ ਤੇ ਜਾਂਦਿਆਂ, ਇਹ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਔਨ ਡਿਊਟੀ, ਉਹ ਕੁਲਵਿੰਦਰ ਕੌਰ ਨਾਲ ਡਿਊਟੀ ਕਰ ਰਿਹਾ। ਮੀਡੀਆ 'ਚ ਆ ਚੁੱਕੀ ਗੱਲ ਸਾਡੀ, ਤੁਸੀਂ ਵੇਖੀ, ਪੜ੍ਹੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ ਹੈ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ, ਉਹਨੇ ਵੇਖ ਲਿਆ ਨਾਂ ਕੁਲਵਿੰਦਰ ਕੌਰ ਹੈ, ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ। ਹੁਣ
ਐਸਜੀਪੀਸੀ ਕੁਲਵਿੰਦਰ ਕੌਰ ਦੇ ਨਾਲ ਖੜੀ ਹੈ?
ਬਿਲਕੁਲ ਖੜੇ ਆ, ਹਰ ਸਿੱਖ ਖੜਾ, ਐਸਜੀਪੀਸੀ ਨਹੀਂ, ਹਰ ਸਿੱਖ ਉਹਦੇ ਨਾਲ ਖੜਾ। ਉਹਨੇ ਉਹ ਗਲਤ ਨਹੀਂ ਕੀਤਾ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਪ੍ਰਤੀਕਰਮ ਦਾ ਪ੍ਰਤੀਕਰਮ ਜਿਹੜਾ, ਉਹਦੇ ਤੋਂ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਪਰ ਇਹ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਦੇ ਨਾਲ ਜੋੜ ਦੇਣਾ, ਇਹਨੂੰ ਕਿਵੇਂ ਵੇਖਦੇ?
ਉਹ ਤੇ ਉਹਦੀ ਆਦਤ ਹੈ, ਉਹ ਤੇ ਚਾਹੁੰਦੀ ਇਹੋ ਜਿਹੇ ਬਹਾਨੇ ਬੰਦੇ ਮੈਂ ਪੰਜਾਬੀ ਭਾਈਚਾਰੇ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ, ਸਟੇਟ ਨੂੰ ਜਿੰਨਾ ਬਦਨਾਮ ਕਰ ਸਕਦੀ ਹਾਂ ਕਰਾਂ। ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ, ਇਹ ਕੁਝ ਕੀਤਾ। ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਅਗਲੇ ਦਿਨ ਦੇ ਦਿੱਤੀ ਸੀ, ਉਸ ਦਿਨ ਹੀ ਆ ਗਈ ਮੀਡੀਆ 'ਚ ਵੀ ਇਹਦੀ ਬੜੀ ਡੂੰਘਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸੰਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ, ਜੋ ਉਸ ਵੇਲੇ ਕੰਗਨਾ ਰਣੌਤ ਦਾ ਰਵੱਈਆ ਹੈ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ। ਔਰ ਹੈਰਾਨੀ ਦੀ ਗੱਲ ਹੈ ਵੀ ਇਮੀਡੀਏਟ ਤੇ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਤਾ, ਪਰਚਾ ਦਰਜ ਕੀਤਾ ਕਿ ਨਹੀਂ, ਸਸਪੈਂਡ ਕਰਤਾ। ਪ੍ਰਬੰਧਕੀ ਆਧਾਰ ਹੈ, ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਔਨ ਡਿਊਟੀ ਆ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ, ਉਹਦੀ ਸਿਕਿਉਰਿਟੀ ਦੇ, ਉਹਦੇ ਮਾਣ ਸਤਿਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ, ਵੀ ਜੇ ਸਪੋਜ਼ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ, ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ। ਉਹ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਵੀ ਉਹਨੇ ਵਹਿੰਦਿਆਂ ਸਾਰ ਉਹਨੇ ਚਪੇੜ ਮਾਰਤੀ। ਉਹਨੇ ਬੋਲਿਆ, ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ, ਉਹਨੇ ਬੋਲਣ ਤੋਂ ਨਹੀਂ ਜਰ ਸਕੇ ਤੇ ਉਹਨੇ ਕੀਤਾ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਕੋਈ ਸ਼ਾਇਦ ਕਾਨਪੁਰ ਲਾਗੇ ਕਿਤੇ ਐਕਸੀਡੈਂਟ ਹੋਇਆ। ਬਹੁਤ ਗੁਰੂ ਸਾਹਿਬ ਦਾ ਕੋਈ ਭਾਣਾ ਹੀ ਹੈ ਕਿ ਕੀ ਕਾਰਨ ਬਣਿਆ, ਕਿਉਂ ਹੋਇਆ, ਦੁਰਘਟਨਾ ਹੋਈ, ਐਕਸੀਡੈਂਟ ਹੋਇਆ। ਉਹਦੇ 'ਚ ਤਿੰਨ ਡੈਥ ਜਿਹੜੀਆਂ ਨੇ ਮੌਕੇ ਤੇ ਹੋ ਗਈਆਂ ਨੇ, ਤਿੰਨ ਹੀ ਸ਼ਾਇਦ ਸਰੀਰ ਉਹ ਕਾਰ ਵਿੱਚ ਸਨ। ਤੇ ਸਾਡੀ ਦਿਲੀ ਹਮਦਰਦੀ ਹੈ ਆਪਣਾ ਉਹਨਾਂ ਦੇ ਕੁੜਮ ਭਾਈਚਾਰੇ ਦੇ ਪਰਿਵਾਰ ਨਾਲ ਵੀ, ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਐਡੀਸ਼ਨਲ ਹੈੱਡ ਗ੍ਰੰਥੀ ਜਿਹੜਾ ਅਕਾਲ ਤਖਤ ਸਾਹਿਬ ਦੇ ਸਰਦਾਰ ਮਲਕੀਤ ਸਿੰਘ, ਜਿਨ੍ਹਾਂ ਦਾ ਹੋਣਹਾਰ ਸੁਪੁੱਤਰ ਸੀ, ਔਰ ਉਹਨਾਂ ਨੂੰ ਮੇਰੇ ਕੋਲ ਪਤਾ ਲੱਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਹੀ ਬੁਲਾਇਆ ਸੀ ਕਿ ਤੂੰ ਅਮਰੀਕਾ ਛੱਡ ਆ, ਇੱਥੇ ਬੜੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਤੇ ਉਹਨੂੰ ਸ਼ਾਇਦ ਨੂੰ ਇਹ ਸਮਝ ਕੇ ਲੈ ਆਇਆ ਵਿਚਾਰੇ ਨੂੰ। ਬਹੁਤ ਸੁਹੱਪਣ ਸੀ, ਬੜਾ ਸੋਹਣਾ ਬੱਚਾ, ਆਗਿਆਕਾਰੀ ਬੱਚਾ ਸੀ ਤੇ ਬੜਾ ਦੁੱਖ ਹੋਇਆ, ਸਮੁੱਚੇ ਸਾਰੇ ਭਾਈਚਾਰੇ ਨੂੰ ਦੁੱਖ ਹੋਇਆ। ਸਾਡੀ ਹਮਦਰਦੀ ਪਰਿਵਾਰ ਦੇ ਨਾਲ। Thank you.